ਪੁਲਿਸ ਮੁਲਾਜ਼ਮ ਆਪਣੀਆਂ ਕਰਤੂਤਾਂ ਦੇ ਕਾਰਨ ਹਮੇਸ਼ਾ ਚਰਚਾ ਵਿੱਚ ਰਹਿੰਦੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਮੋਹਕਮਪੁਰਾ ਇਲਾਕੇ ਦੇ ਵਿੱਚ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਨੇ ਮੰਦਿਰ ਦੇ ਵਿੱਚ ਵੜ ਕੇ ਖੂਬ ਉਤਪਾਤ ਮਚਾਇਆ। ਪੀੜਤ ਪੱਖ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਨੂੰ ਇਹ ਪੁਲਿਸ ਮੁਲਾਜ਼ਮ ਤੰਗ ਪਰੇਸ਼ਾਨ ਕਰਦਾ ਹੈ ਤੇ ਆਏ ਦਿਨ ਉਹਨਾਂ ਨੂੰ ਗਾਲੀ ਗਲੋਚ ਕਰਦਾ ਹੈ, ਜਿਸ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਨੂੰ ਕਾਬੂ ਕਰਕੇ ਪੁਲਿਸ ਬੁਲਾਈ ਗਈ ਤੇ ਪੁਲਿਸ ਨੇ ਆ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇੱਥੇ ਕੱਲ ਇੱਕ ਕਾਲੂ ਸਿਪਾਹੀ ਹੈਗਾ ਜਿਹਦਾ ਚੌਂਤੀ ਛਪੰਜਾ ਬੈਲਟ ਨੰਬਰ ਆ, ਉਹ ਰੱਜਿਆ ਸ਼ਰਾਬ ਦੇ ਨਾਲ ਇੱਥੇ ਮੰਦਰ ਤੇ ਆਣ ਕੇ, ਆ ਮੇਰੀ ਗੁੜੀਆ ਮੰਦਰ ਤੇ ਰਹਿੰਦੀ ਆ, ਇਹਨੂੰ ਅਮ, ਗਾਲ ਮੰਦਾ ਕੱਢਣ ਲੱਗ ਪਿਆ। ਜਿੱਧਰੋਂ ਉੱਧਰੋਂ ਮੈਂ ਵੀ ਘਰੋਂ ਆਉਣ ਡਿਆ ਆਪਣੀ ਘਰ ਦੀ ਨਾਲ ਲੈ ਕੇ, ਤੇ ਜਦੋਂ ਵੇਖਿਆ ਮੇਰੀ ਕੁੜੀ ਨੂੰ ਗਾਲ ਮੰਦਾ ਕੱਢਣ ਡਿਆ ਸੀ, ਤਾਂ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਕੱਢੀ ਤੇ ਮੇਰੇ ਕੰਨ ਤੇ ਰੱਖਤੀ। ਤੇ ਉਹ ਤੋਂ ਬਾਅਦ ਪਬਲਿਕ ਇਕੱਠੀ ਹੋ ਗਈ ਤਾਂ ਭੱਜਣ ਲੱਗਾ ਤਾਂ ਪਿਸਤੌਲ ਇਹਦੀ ਡਿੱਗ ਗਈ, ਤੇ ਜੋ ਮੇਰੀ ਗੁੜੀਆ ਨੇ ਫੜ ਲਈ, ਮੇਰੀ ਗੁੜੀਆ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸਨ ਸਿਟੀ ਦੇ ਮੋੜ ਤੇ ਖਲੋਤੇ ਹੁੰਦੇ, ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇ ਦਿੱਤੀ। ਆਹ ਹਮੇਸ਼ਾ ਹੀ ਹੁੰਦਾ, ਨਾਲੇ ਮੇਰੀ ਕੁੜੀ ਨੂੰ ਗਾਲਾਂ ਕੱਢਦਾ, ਕਦੀ ਸਾਨੂੰ ਕੱਢ ਕੱਢਦਾ ਗਾਲਾਂ।
ਨਹੀਂ, ਉਹਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈਗੀ ਤੁਹਾਡੀ?
ਕੋਈ ਪੁਰਾਣੀ ਰੰਜਿਸ਼ ਨਹੀਂ ਆ, ਐਵੇਂ ਨਜਾਇਜ਼ ਕਰਦਾ ਹਾਂ, ਹਰਾਸਮੈਂਟ ਕਰਦਾ ਸਾਨੂੰ।
ਹਰਾਸਮੈਂਟ ਕਰਦਾ।
ਠੀਕ ਹੈ।
ਇਹ ਮੰਦਿਰ ਕਿਹੜਾ ਹੈਗਾ ਜੀ?
ਆਹ ਛੋਟਾ ਸ਼ਿਵਾਲਾ ਸਨ ਸਿਟੀ ਮੋਲ, ਸਰਵ ਧਰਮ ਏਕਤਾ ਮੰਦਰ।
ਤੇ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਿਖਾਈ ਉਹਦੇ ਖਿਲਾਫ?
ਹਾਂ, ਮੇਰੀ ਗੁੜੀਆ ਨੇ ਲਿਖਵਾਈ ਆ ਕੰਪਲੇਂਟ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ ਆ।
ਤੇ ਜਿਹੜੀ ਉਹਦੀ ਬੰਦੂਕ ਇੱਥੇ ਡਿੱਗੀ, ਉਹ ਕਿੱਥੇ ਹੈਗੀ ਆ?
ਪੁਲਿਸ ਉਹ ਬੰਦੂਕ ਆਪਾਂ ਮੁਲਾਜ਼ਮਾਂ ਨੂੰ ਹੀ ਜਮ੍ਹਾਂ ਕਰਾਤੀ।
ਠੀਕ ਹੈ, ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ?
ਆ ਮੋਹਕਮਪੁਰੇ ਥਾਣੇ, ਮੋਹਕਮਪੁਰੇ ਦੇ ਮੁਲਾਜ਼ਮ ਖਲੋਤੇ ਆ, ਸਨ ਸਿਟੀ ਦੇ ਖਲੋਤੇ ਹੁੰਦੇ ਆ, ਤਾਂ ਆਪਾਂ ਉਹਨਾਂ ਨੂੰ ਹੀ ਦੇਤੀ।
ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਜੀ?
ਹਾਂ, ਉਹਨਾਂ ਦੇ ਸਾਹਮਣੇ ਵਾਕਿਆ ਹੋਇਆ। ਉਹ ਬਾਅਦ ਚ ਆਏ ਜਦੋਂ ਇਹਨਾਂ ਦੀ ਕਹਿਣ ਦਾ ਮਤਲਬ ਗਾਲ ਮੰਦਾ ਕੱਢਣ ਡਿਆ ਸੀ, ਉਹ ਛੱਡਦਾ ਨਹੀਂ ਸੀ ਗਾਲ ਮੰਦਾ ਕੱਢਣਾ।
ਪੁਲਿਸ ਵਾਲਿਆਂ ਨੂੰ ਤੁਸੀਂ ਬੁਲਾ ਕੇ ਲਿਆਏ ਸੀ?
ਆ ਆਪਾਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਲਿਆਏ।
ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੂੰ ਜਮ੍ਹਾਂ ਕਰਾ
ਆ ਉਹਨਾਂ ਨੂੰ ਜਮ੍ਹਾਂ ਕਰਾਤੇ।
ਉਹ ਵਰਦੀ ਦੇ ਵਿੱਚ ਹੈਗਾ ਸੀ ਪੁਲਿਸ?
ਨਹੀਂ ਨਹੀਂ, ਉਹ ਸੌਂਫੀ ਹੈਗਾ, ਉਹ ਕਹਿੰਦਾ ਵਰਦੀ ਤੋਂ ਬਗੈਰ ਹੀ।
ਵਰਦੀ ਤੋਂ ਬਗੈਰ।
ਹਾਂ, ਰੱਜਿਆ ਆਇਆ, ਪਤਾ ਨਹੀਂ ਕਿੱਥੋਂ ਰੱਜਿਆ ਆ ਗਿਆ। ਆ ਹਫ਼ਤੇ ਬਾਅਦ, ਪੰਦਰਾਂ ਦਿਨਾਂ ਬਾਅਦ ਬਾਹਰ ਮੇਰੀ ਗੁੜੀਆ ਫੁੱਲਾਂ ਦੀ ਦੁਕਾਨ ਲਾਉਂਦੀ ਆ, ਆ ਗਾਲ ਮੰਦਾ ਕੱਢ ਕੇ ਜਾਂਦਾ ਹੀ ਜਾਂਦਾ, ਕਦੀ ਉਹਨਾਂ ਨੂੰ ਟੁੱਚਾਂ ਕਰਦਾ, ਕਦੀ ਛੇੜਦਾ।
ਤੇ ਕੱਲ੍ਹ ਅਸੀਂ ਗਏ ਹਾਂ ਕੰਪਲੇਂਟ ਲਿਖਾਉਣ ਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ, ਤੇ ਅਸੀਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ। ਪਬਲਿਕ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਨਾ ਇਹਦੇ ਤੋਂ। ਇਹ ਅੱਗੇ ਵੀ ਤੇ ਮੁਲਾਜ਼ਾ ਵੀ ਇਹਦਾ ਕਰਾਇਆ ਆ, ਇੱਕ ਸੌ ਵੀਹ ਆਈ ਇਹਦੀ, ਜਿਹੜਾ ਇਹਦਾ ਮੁਲਾਜ਼ਾ ਕਰਾਇਆ ਹੈ।
ਇਹਦਾ ਮੁਲਾਜ਼ਾ ਵੀ ਕਰਾਇਆ,
ਠੀਕ ਹੈ।
ਤੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ ਬਸ,
ਸਾਨੂੰ ਇਨਸਾਫ਼ ਮਿਲੇ।
ਠੀਕ।
ਇਹਦੀ ਰੋਕੀ ਜਾਵੇ। ਪਰੇਸ਼ਾਨ ਹੋਣ ਡੇ ਆ, ਮੰਦਰ ਦੀ ਪਵਿੱਤਰਤਾ ਨੂੰ ਭੰਗ ਕਰਦਾ ਦੂਸਰੇ ਤੀਸਰੇ ਦਿਨ ਆ ਕੇ ਮੇਰੇ ਬੱਚਿਆਂ ਨੂੰ।
ਇਸ ਤੋਂ ਇਸ ਤੋਂ ਪਹਿਲੇ ਵੀ ਤੁਸੀਂ ਕੋਈ ਕੰਪਲੇਂਟ ਵਗੈਰਾ ਲਿਖਾਈ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ?
ਨਹੀਂ, ਅਸੀਂ ਲਿਖਾਈ ਨਹੀਂ, ਨਹੀਂ ਨਹੀਂ ਲਿਖਾਈ ਨਹੀਂ ਅਸੀਂ ਕਦੀ।
ਆਪਾਂ ਮੁਲਾਜ਼ਮ ਕਰਕੇ ਬਖਸ਼ੇ ਦਿੰਦੇ ਐਵੇਂ
ਇਹ ਤੁਹਾਨੂੰ ਕਿਉਂ ਵਾਰ-ਵਾਰ ਤੰਗ ਕਰਦਾ?
ਇਹ ਪਤਾ ਨਹੀਂ ਜੀ, ਇਹ ਨਜਾਇਜ਼ ਗੁੰਡਾਗਰਦੀ ਕਰਦਾ ਇਹ ਆ ਕੇ,
ਨਜਾਇਜ਼।
ਵਰਦੀ ਦਾ ਰੋਹਬ ਪਾਉਂਦਾ।
ਵਰਦੀ ਦਾ ਰੋਹਬ ਪਾਉਂਦਾ ਆ ਤੇ ਇਹਨੂੰ ਰੋਕਿਆ ਜਾਵੇ। ਵਰਦੀ ਦਾ ਰੋਹਬ ਥੋੜ੍ਹੀ ਕੋਈ ਝੱਲਦੇ ਹੁੰਦੇ ਆ। ਇਹ ਮੰਦਰ ਆ, ਕੋਈ ਉੱਦਾਂ ਦੀ ਜਗ੍ਹਾ ਥੋੜ੍ਹੀ ਆ ਕਿ ਜਿੱਥੇ ਬਰਦਾਸ਼ਤ ਕੀਤਾ ਜਾਵੇ, ਪਰ ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਇਹਨੇ ਕੀਤੀ ਹੈਗੀ। ਤੇ ਅੱਗੇ ਉਹ ਸਾਨੂੰ ਕੀਤਾ ਆ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਹੁਣ ਹੱਦ ਤੋਂ ਵੱਧ ਹੀ ਹੋ ਗਿਆ ਆ।
ਅੱਗੇ ਕਈ ਵਾਰੀ ਬਰਦਾਸ਼ਤ ਕੀਤਾ ਨਹੀਂ।
ਪਿਸਟਲ ਕੱਢਣੀ, ਗੁੰਡਾਗਰਦੀ ਕਰਨੀ, ਗੰਦੀਆਂ ਗਾਲਾਂ।
ਮੇਰੀਆਂ ਕੁੜੀਆਂ ਕੋ
ਮੇਰੇ ਇਹਨੇ ਬਾਲ ਪੁੱਟਣ ਦੀ ਕੋਸ਼ਿਸ਼ ਕੀਤੀ, ਮੇਰੇ ਉੱਤੇ ਟੋਪੀ ਡਿੱਗੀ ਆ, ਸਾਰਿਆਂ ਨੇ ਦੇਖੀ ਬਾਹਰ। ਗੁੜੀਆ ਮੇਰੀ ਦੇ ਲੱਤਾਂ ਮਾਰੀਆਂ ਇਹਨੇ, ਗੰਦੀ ਗਾਲ, ਗੰਦੇ ਇਸ਼ਾਰੇ ਕਰ ਕਰਕੇ ਇਹਨੇ ਗੰਦੀਆਂ ਗਾਲਾਂ ਕੱਢੀਆਂ।
ਉਹ ਮੁਲਾਜ਼ਮ ਹੋ ਕੇ ਗਿਆ।
ਮੁਲਾਜ਼ਮ ਹੋ ਕੇ ਸਾਨੂੰ ਧਮਕੀਆਂ ਦਿੰਦੇ ਇਹ।
ਸਰ, ਮੈਂ ਆਪਣੀ ਬੇਟੀਆਂ ਨੂੰ ਲੈ ਕੇ ਅੰਦਰ ਬੈਠੀ ਹੋਈ ਸੀ। ਕਾਲੂ ਸਿਪਾਹੀ ਆਇਆ, ਸ਼ਰਾਬ ਨਾਲ ਰੱਜਿਆ, ਬੜੀ ਗਾਲੀ ਗਲੋਚ ਕੀਤੀ, ਬੜਾ ਮਤਲਬ ਕਿ ਇੱਥੇ ਖਲਾਰਾ ਪਾ ਕੇ ਗਿਆ, ਬੰਦੂਕ ਕੱਢੀ, ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ। ਫਿਰ ਅਸੀਂ ਉਹਨੂੰ ਰੋਕਿਆ, ਸੰਗਤ ਨੇ ਵੀ ਰੋਕਿਆ, ਮੌਜੂਦਾ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ। ਕੱਲ੍ਹ ਕੱਲ੍ਹ ਬਾਰਾਂ ਵਜੇ ਦਾ ਕੰਮ ਆਏ, ਉਹਨਾਂ ਨੂੰ ਰੋਕਿਆ, ਬੜੀ ਗਾਲੀ ਗਲੋਚ ਕੀਤੀ, ਹੱਥੀਂ ਪੈਣ ਤੱਕ ਗਿਆ ਸਾਡੇ, ਮੇਰੇ ਲੱਤਾਂ ਮਾਰੀਆਂ, ਸੱਟ ਲੱਗੀ। ਮੇਰੀ ਮੰਮੀ ਦੇ ਵੀ ਕੱਲ੍ਹ ਬਾਲ ਪੁੱਟਣ ਤੱਕ ਗਿਆ ਏ।
ਠੀਕ ਹੈ।
ਬੜਾ ਇਹਨਾਂ ਨੂੰ ਰੋਕਿਆ, ਮੁਲਾਜ਼ਮਾਂ ਨੂੰ ਵੀ ਰੋਕਿਆ, ਉਲਟ ਸਾਨੂੰ ਬੋਲਣ ਲੱਗ ਗਏ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ, ਇੱਦਾਂ ਕਰ ਦੇਣਾ ਵਾ, ਤੁਸੀਂ ਮੈਨੂੰ ਜਾਣਦੇ ਨਹੀਂ, ਸਾਨੂੰ ਧਮਕੀਆਂ ਦੇਣ ਲੱਗ ਗਏ। ਅਤੇ ਮੇਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਸਾਡੇ ਨਾਲ ਨਿਆਂ ਕੀਤਾ ਜਾਵੇ।
ਇਹ ਕੱਲ੍ਹ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆਇਆ ਅਤੇ ਇਸ ਸੰਬੰਧੀ ਜਿਹੜਾ ਮੈਂ ਵੈਰੀਫਾਈ ਕਰ ਰਿਹਾ ਅਤੇ ਜਿਨ੍ਹਾਂ ਨੂੰ ਕੰਪਲੇਂਟ ਦਿੱਤੀ ਗਈ, ਉਹਨਾਂ ਨੂੰ ਬੁਲਾਇਆ ਗਿਆ ਥਾਣੇ ਅਤੇ ਥਾਣੇ ਬੁਲਾ ਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਊ, ਉਹ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਵੈਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਇੱਕ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਵੈਪਨ ਉਹਦੇ ਹੱਥੋਂ ਡਿੱਗਾ, ਉਸ ਤੋਂ ਬਾਅਦ ਚੌਂਕ ਚੋਂ ਮੁਲਾਜ਼ਮਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਦਾ ਵੈਪਨ ਵੀ ਦਿੱਤਾ ਗਿਆ, ਵਾਪਸ ਦਿੱਤਾ ਗਿਆ ਤੇ ਬੰਦਾ ਵੀ ਹਵਾਲੇ ਕੀਤਾ ਗਿਆ ਪੁਲਿਸ ਦੇ।
ਹਾਂਜੀ, ਉਹ ਮੁਲਾਜ਼ਮ ਨੂੰ ਲਿਆਂਦਾ ਸੀ, ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਾ ਵੀ ਕਰਾਇਆ ਸੀ ਅਤੇ ਇਸ ਤੋਂ ਇਲਾਵਾ ਜਿਹੜਾ ਉਹ ਜਿਹੜਾ ਵੈਪਨ ਹੈ, ਉਹਨੂੰ ਮੱਧਿਆ ਮਾਲ ਦੇ ਵਿੱਚ ਅਸੀਂ ਰੱਖਿਆ ਹੋਇਆ ਆਪਣੇ ਕੋਲ।
ਮੁਲਾਜ਼ਮ ਦੇ ਵਿੱਚ ਉਹ ਕਹਿੰਦੇ ਸੀ ਇੱਕ ਸੌ ਵੀਹ ਪਰਸੈਂਟ ਐਲਕੋਹਲ ਆਈ ਸੀ, ਬੰਦਾ ਨਸ਼ੇ ਦੇ ਵਿੱਚ ਹੀ ਹੈਗਾ ਸੀ ਮੁਲਾਜ਼ਮ।
ਨਹੀਂ, ਰਿਪੋਰਟ ਨਹੀਂ ਮੈਂ ਦੇਖੀ ਹੈਗੀ, ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਉੱਥੇ ਦੇ ਪਰਿਵਾਰ ਉਹ ਮੰਦਿਰ ਦੇ ਬੰਦੇ ਸੀ, ਉਹਨਾਂ ਨੂੰ ਕੁੱਟਿਆ ਵੀ ਗਿਆ ਉਹਨਾਂ ਵੱਲੋਂ ਮੁਲਾਜ਼ਮ ਨੂੰ।
ਨਹੀਂ, ਕੁੱਟਮਾਰ ਦੇ ਸੰਬੰਧੀ ਨਹੀਂ ਕੁਛ ਵੀ ਅਜੇ ਮੈਨੂੰ ਪਤਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਸੰਬੰਧੀ ਮੈਂ ਵੈਰੀਫਾਈ ਕਰਨਾ ਹਜੇ।